ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਇੱਕ ਮੈਂ ਪਿਛਲੇ ਦਿਨੀ ਕੱਲ੍ਹ ਦੀ ਮੈਂ ਵੀਡੀਓ ਦੇਖ ਰਿਹਾ ਜੋ ਕਿ ਖਨੌਰੀ ਬਾਰਡਰ 'ਤੇ ਧਰਨਾ ਲੱਗਿਆ ਹੋਇਆ। ਕਿਸਾਨ ਆਗੂ ਬਾਪੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਉੱਥੇ ਬੈਠੇ ਹੈ ਕਾਫੀ ਦਿਨਾਂ ਤੋਂ, ਮੇਰੇ ਖਿਆਲ ਉੱਨੀ ਵੀਹ ਦਿਨ ਹੋ ਗਏ ਅੱਜ। ਅਤੇ ਇੱਕ ਮੈਂ ਵੀਡੀਓ ਦੇਖ ਰਿਹਾ ਕੱਲ੍ਹ ਦੀ, ਜੋ ਇੱਕ ਭਾਨਾ ਸਿੱਧੂ ਨਾਲ ਕਿਸੇ ਨੌਜਵਾਨ ਦੀ ਆਪਸੀ ਤਕਰਾਰ ਦੀ ਵੀਡੀਓ ਆਈ ਹੈ ਕਿ ਉਹ ਝਾੜੂ ਵਾਲਿਆ ਫਲਾਣਾ ਐਵੇਂ ਉਹ ਤਾਂ ਇੱਦਾਂ। ਯਾਰ ਆਪਾਂ ਜਦੋਂ ਕਿਸੇ ਮੋਰਚੇ 'ਚ ਜਾਂ ਕਿਸੇ ਧਰਨੇ 'ਚ ਉਸ ਸਮੇਂ ਪਾਰਟੀਬਾਜ਼ੀ ਨੂੰ ਛੱਡ ਕੇ ਆਇਆ ਕਰੋ। ਕੋਈ ਕਿਸੇ ਨਾਲ ਤੁਰਿਆ ਹੋਇਆ ਸੀ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ, ਕੋਈ ਅਕਾਲੀਆਂ ਨਾਲ, ਕੋਈ ਕਾਂਗਰਸ ਨਾਲ, ਕੋਈ ਝਾੜੂ ਵਾਲਿਆਂ ਨਾਲ। ਪਰ ਜਦੋਂ ਆਪਾਂ ਕਿਸਾਨ ਹਾਂ, ਕਿਸਾਨੀ ਵਾਸਤੇ ਤੁਰੇ ਹਾਂ, ਉਦੋਂ ਪਾਰਟੀਆਂ ਪੂਰਟੀਆਂ ਭੁੱਲ ਜਾਇਆ ਕਰੋ। ਪਾਰਟੀਆਂ ਪੂਰਟੀਆਂ ਵੱਡੀ ਚੀਜ਼ ਨਹੀਂ ਹੈਗੀ ਕੋਈ। ਜਿੱਡੀ ਵੱਡੀ ਕਿਸਾਨੀ ਅੰਨਦਾਤੇ ਦਾ ਮਿਲਿਆ ਹੋਇਆ ਖਿਤਾਬ, ਆਪਣੇ ਮੂਹਰੇ ਪਾਰਟੀਆਂ ਕੀ ਚੀਜ਼ ਨੇ? ਕਿਸਾਨੀ ਸਭ ਤੋਂ ਪਹਿਲਾਂ। ਸੋ ਆਪਸੀ ਇਹ ਲੜਾਈਆਂ ਝਗੜੇ ਆਪਸੀ ਨਾ ਕਰੋ। ਅਤੇ ਪਾਰਟੀਬਾਜ਼ੀ ਦਾ ਕੀ ਮਤਲਬ ਹੋਇਆ ਯਾਰ? ਉੱਥੇ ਆਪਾਂ ਗਏ ਤਾਂ ਆਪਣੇ ਹੱਕਾਂ ਵਾਸਤੇ ਹਾਂ। ਅਤੇ ਮੈਂ ਤਾਂ ਇਹੀ ਅਪੀਲ ਬੇਨਤੀ ਕਰਦਾ ਵੀ ਇਹੋ ਜਿਹੀਆਂ ਨਾ ਕਰੋ ਗੱਲਾਂ, ਵਧੀਆ ਗੱਲਾਂ ਨਹੀਂ ਹੈਗੀਆਂ। ਪਾਰਟੀਬਾਜ਼ੀ ਆਪਣੀ ਪਰਾਂ ਮਾਰੋ ਇੱਕ ਪਾਸੇ ਭਗਾ ਕੇ। ਜਦੋਂ ਕਿਸਾਨੀ ਸੰਘਰਸ਼ 'ਚ ਆਪਾਂ ਘਰੇ ਆ ਕੇ ਜੋ ਕ ਆਊਗੀ ਇਲੈਕਸ਼ਨ ਜਦੋਂ, ਉਦੋਂ ਦੇਖ ਲਿਓ, ਕੋਈ ਗੱਲ ਨਹੀਂ, ਕਿੱਧਰ ਤੁਸੀਂ ਕਿਹਦੇ ਨਾਲ ਜੁੜਨਾ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ। ਜਿਹਦੇ ਨਾਲ ਹੈਗੇ ਉਹ ਰਹੇ ਜਾਇਓ, ਕੋਈ ਗੱਲ ਨਹੀਂ। ਪਰ ਕਿਸਾਨੀ ਧਰਨੇ 'ਤੇ ਜਾ ਕੇ ਉਦੋਂ ਕਿਸਾਨ ਹੋ ਸਿਰਫ ਤੁਸੀਂ, ਉਦੋਂ ਨਾ ਇਹੋ ਜਿਹੀਆਂ ਗੱਲਾਂ ਕਰੋ, ਉਦੋਂ ਕਿਸਾਨੀ ਵਾਸਤੇ ਤੁਰੋ। ਬਾਕੀ ਆਪਣੀ ਆਪਣੀ ਸਮਝ ਹੈ ਸਾਰਿਆਂ ਦੀ। ਆਪਾਂ ਤਾਂ ਆਪਸ 'ਚ ਲੜਨ ਲੱਗੇ ਯਾਰ, ਆਪਸ ਆਪਸ 'ਚ ਨਾ ਲੜੋ ਨਾ। ਭਾਨਾ ਸਿੱਧੂ ਵੀ ਆਪਣਾ, ਜੋ ਆਪਾਂ ਨੂੰ ਅੱਗੇ ਹੋ ਕੇ ਲੀਡ ਕਰਦੇ ਨੇ ਆਪਣੇ ਲੀਡਰ ਕਿਸਾਨ ਆਗੂ। ਦੂਜੇ ਲੀਡਰਾਂ ਨੂੰ ਪਾਸੇ ਕਰ ਦਿਓ, ਇੱਕ ਪਾਸੇ ਕਰ ਦਿਓ। ਜਿਹੜੀ ਮਰਜ਼ੀ ਪਾਰਟੀ ਨਾਲ ਸੀਗੇ ਤੁਸੀਂ, ਕੋਈ ਚੱਕਰ ਨਹੀਂ। ਓਕੇ ਜੀ, ਸਤਿ ਸ਼੍ਰੀ ਅਕਾਲ। ਮੈਂ ਤਾਂ ਇਹੀ ਵਿਚਾਰ ਰੱਖਣੇ ਸੀ। ਧੰਨਵਾਦ।